ਮਿਲਦਾ ਵੀ ਨਹੀਂ ਹੁੰਦਾ ਵਾ।
ਨਹੀਂ
ਬਹੁਤ ਬਹੁਤ thank you.
ਪਚਵੰਜਾ ਸਾਲ ਬਾਅਦ ਸਰ ਇਹ ਸੜਕ ਦਾ ਕਾਇਆ ਕਲਪ ਹੋ ਰਿਹਾ ਦੁਬਾਰੇ।
ਤੁਹਾਡੇ ਚ ਵੀ ਨਹੀਂ। ਹਾਂ, ਮੈਨੂੰ ਦੱਸਿਆ ਪੱਤਰਕਾਰਾਂ ਨੇ ਵੀ ਦੱਸਿਆ।
ਸਰ, ਹੁਣ ਦਿਖਾਵਾਂ ਇਹਨਾਂ ਨੀਂਹ ਪੱਥਰ ਜਿਹੜਾ ਸਰ ਗੁਰਨਾਮ ਹੈ ਸਰ, ਬਾਕੀ ਯੂਨੀਅਨ ਦੇ ਪ੍ਰਧਾਨ ਨੇ ਸਾਡੇ, ਚੇਅਰਮੈਨ ਸਾਹਿਬ ਨੂੰ ਮਿਲੇ ਸਰ।
ਉੱਨੀ ਸੌ ਸੱਤਰ ਤੋਂ ਬਾਅਦ।
ਸਾਡੇ ਸਰਪੰਚ ਸਾਹਿਬ ਨੇ ਸਰ, ਵਕੀਲ ਸਾਹਿਬ ਨੇ ਸਰ, ਪ੍ਰਧਾਨ ਸਾਹਿਬ ਆਏ ਗਏ ਨੇ। ਆਓ ਸਰ। ਆ ਜਾ, ਆ ਜਾ।
ਆਓ ਜੀ।
ਅਮਰ ਸਿੰਘ ਬੈਂਸ ਸਰ, ਇਹ ਸਾਡੇ ਕਮਲ ਇੱਕ ਠੇਕੇਦਾਰ ਨੇ ਬਹੁਤ ਕੰਮ ਕੀਤਾ ਹੜ੍ਹਾਂ 'ਚ ਸਾਡੇ ਸਰ।
ਅੱਛਾ ਜੀ।
ਇਹ ਅਸੀਂ ਪੁਰਾਣਾ ਰਿਸਟੋਰ ਕੀਤਾ ਪੂਰਾ, ਇਹ ਉਦੋਂ ਸਾਨੂੰ ਮਿਲਿਆ ਤੇਈ ਤਿੰਨ ਉੱਨੀ ਸੌ ਸੱਤਰ ਨੂੰ ਗੁਰਨਾਮ ਸਿੰਘ ਜੀ ਮੁੱਖ ਮੰਤਰੀ ਸੀ, ਫਿਰ ਸਤਾਈ ਮਾਰਚ ਨੂੰ ਪ੍ਰਕਾਸ਼ ਸਿੰਘ ਬਾਦਲ ਬਣ ਗਏ। ਇਹ ਸਰ ਇਹਨੂੰ ਦੁਬਾਰਾ ਪੇਂਟ ਕਰਾ ਕੇ ਫਿਰ ਰਿਸਟੋਰ ਕਰਾਇਆ। ਪਚਵੰਜਾ ਸਾਲ ਸਰ ਇਤਿਹਾਸ ਦਾ, ਪਚਵੰਜਾ ਸਾਲ ਲੱਗ ਗਏ। ਤੇ ਸਰ ਉਹ ਵੀ ਆਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ, ਯਾਨੀ ਪੰਜਾਬ ਵਸਦਾ ਇਸ ਧਰਤੀ ਤੇ। ਇਹ ਫਿਰ ਅਸੀਂ ਇਹਨੂੰ ਦੁਬਾਰਾ ਪੇਂਟ ਕਰਾ ਕੇ ਇਹਨੂੰ ਰਿਸਟੋਰ ਕਰਵਾਇਆ ਸਰ। ਹਾਂਜੀ, ਇਹ ਵੀ ਯਾਦ
ਸਰ, ਇੱਕ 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 ਸਰ, ਸਰ ਉਸ ਤਰਫ।
ਸਰ ਇਸ
पीछे रहिए और पीछे रहिए।
ਜੀਤੇ ਨੂੰ ਬੁਲਾ ਲਓ ਯਾਰ। ਆਓ ਆਓ ਪ੍ਰਧਾਨ ਸਾਹਿਬ। ਹਾਂਜੀ ਸਰ।
ਜਿਸ ਤਰ੍ਹਾਂ ਤੁਸੀਂ ਆਪ ਹੀ
ਮਾਈਕ
ਜਿਹੜੀ ਪ੍ਰੈਸ ਵਾਰਤਾ ਸੀ, ਉਹਦੇ ਵਿੱਚ ਤੁਸੀਂ ਸਵਾਲ ਹੀ ਪੁੱਛਿਆ ਸੀ, ਪਚਵੰਜਾ ਸਾਲਾਂ ਬਾਅਦ ਇਹ ਜਿਹੜਾ ਵਿਰਾਸਤੀ ਮਾਰਗ ਹੈ, ਇਹ ਬਣਾਇਆ ਜਾ ਰਿਹਾ।
ਇੱਕ ਮਿੰਟ ਜੀ।
ਤੇ ਕਿਉਂਕਿ ਆਨੰਦਪੁਰ ਸਾਹਿਬ ਨੂੰ ਇੱਕ ਸਫੈਦ ਸਿਟੀ ਦੇ ਨਾਂ ਤੇ, ਵਾਈਟ ਸਿਟੀ ਦੇ ਨਾਂ ਤੇ ਜਾਣਿਆ ਜਾਂਦਾ। ਸੋ ਵਾਈਟ ਸੰਗਮਰਮਰ, ਚਿੱਟੇ ਰੰਗ ਦਾ, ਸਫੈਦ ਰੰਗ ਦਾ ਸੰਗਮਰਮਰ ਇੱਥੇ ਲੱਗੂਗਾ ਔਰ ਫਿਰ ਛੇ ਗੇਟ ਬਣਾਏ ਜਾਣਗੇ, ਬੜੇ ਜੀ ਪੁਰਾਣੇ ਵਿਰਸੇ ਨਾਲ ਸੰਬੰਧਿਤ ਗੇਟ ਹੋਣਗੇ। ਤੇ ਗੁਰਬਾਣੀ,
ਦੂਜਾ ਕਰੇ ਜੀ N X I N X
Shri Guru Granth Sahib ji ਦੀ ਗੁਰਬਾਣੀ ਦੇ ਵਿੱਚ ਜਿਨ੍ਹਾਂ ਰੁੱਖਾਂ ਦੀ ਚਰਚਾ, ਜਿਨ੍ਹਾਂ ਰੁੱਖਾਂ ਦਾ ਵਰਣਨ ਇੱਥੇ ਲਾਇਆ ਤੇ ਇੱਕ ਇਤਿਹਾਸਕ ਚੀਜ਼ ਹੋਊਗੀ ਤੇ ਸਾਡੇ ਹਿੱਸੇ ਇਹ।
I N X I N.